ਆਈ ਵਿਸਾਖੀ, 10 ਦੋਸਤਾਂ ਨੂੰ ਦਿਲ ਵਿੱਚ ਚੜ੍ਹਿਆ ਚਾਅ। ਆਈ ਵਿਸਾਖੀ, 10 ਦੋਸਤਾਂ ਨੂੰ ਦਿਲ ਵਿੱਚ ਚੜ੍ਹਿਆ ਚਾਅ, ਡੱਬਾਂ ਵਿੱਚ ਰੁਪਈਏ ਬੰਨ੍ਹ ਕੇ ਗਏ ਸ਼ਹਿਰ ਨੂੰ ਧਾ। ਉਦੋਂ ਪੈਸੇ ਡੱਬ 'ਚ ਬੰਨ੍ਹਦੇ ਸੀ। ਡੱਬਾਂ ਵਿੱਚ ਰੁਪਈਏ ਬੰਨ੍ਹ ਕੇ ਗਏ ਸ਼ਹਿਰ ਨੂੰ, ਪੈਸੇ ਦੇਖ ਕੇ ਚੜ੍ਹੇ ਪੰਘੂੜੇ, ਐਸੇ ਆਏ ਭੌਂ। ਇੱਕ ਨੂੰ ਉੱਥੇ ਹੀ ਗਸ਼ ਪੈ ਗਈ, ਬਾਕੀ ਰਹਿ ਗਏ ਨੌਂ। ਮੇਲੇ 'ਚ ਕੀ ਹੋਇਆ? ਨੌਵਾਂ ਦੋਸਤਾਂ ਅੱਗੇ ਜਾ ਕੇ ਕੇਲੇ ਖਾਧੇ 60, ਇੱਕ ਨੂੰ ਉੱਥੇ ਦਸਤ ਲੱਗ ਗਏ ਤੇ ਬਾਕੀ ਰਹਿ ਗਏ ਅੱਠ। ਇੱਕ ਨੂੰ ਉੱਥੇ ਹੀ ਦਸਤ ਲੱਗ ਗਏ, ਚੱਲ ਨਹੀਂ ਰਿਹਾ, ਬਾਕੀ ਰਹਿ ਗਏ ਅੱਠ। ਅੱਠਾਂ ਨੇ ਰਲ ਪੀਤਾ ਦਾਰੂ। ਅੱਜ ਵੀ ਪ੍ਰੇਮ ਜੀ ਕਹਿ ਰਹੇ ਸੀ ਕਿ ਇਸ ਤੋਂ ਬਾਅਦ ਕੀ ਪ੍ਰੋਗਰਾਮ ਹੈ, ਤੇ ਅੱਠਾਂ ਉੱਥੇ ਪੀਤਾ ਦਾਰੂ ਤੇ ਪੁੱਠੀ ਹੋ ਗਈ ਮੱਤ, ਕਿਸੇ ਨਾਲ ਲੜਾਈ ਕਰ ਲਈ ਤੇ ਬਾਕੀ ਇੱਕ ਦਾ ਸਿਰ ਪਾਟ ਗਿਆ ਤੇ ਬਾਕੀ ਰਹਿ ਗਏ ਸੱਤ। ਸੱਤੇ ਮੁਜਰਾ ਦੇਖਣ ਚੱਲ ਪਏ, ਇੱਕ ਦਾ ਮਿਲ ਗਿਆ ਪਿਓ। ਸੱਤੇ ਮਿਲ ਕੇ ਮੁਜਰਾ ਦੇਖਣ, ਇੱਕ ਦਾ ਮਿਲ ਗਿਆ ਪਿਓ, ਉਹਨੇ ਫੜ ਕੇ ਤੌਣੀ ਲਾਈ ਤੇ ਬਾਕੀ ਰਹਿ ਗਏ ਛੇ। ਛੀਆਂ ਰੱਜ ਭੰਗ ਪੀਤੀ, ਕੱਢਣ ਵਾਸਤੇ ਰੰਜ। ਇੱਕ ਦੇ ਢਿੱਡ ਵਿੱਚ ਪੀੜ ਪੈ ਗਈ ਤੇ ਬਾਕੀ ਰਹਿ ਗਏ ਪੰਜ। ਪੰਜਾਂ ਹਲਵਾ ਅਤੇ ਪੂੜੀ ਖਾਧੀ, ਅੱਜ ਵੀ ਹਲਵਾ ਖਾ ਰਹੇ ਅਸੀਂ। ਪੰਜਾਂ ਹਲਵਾ ਪੂੜੀ ਖਾਧੀ, ਨਾਲ ਖਾ ਲਿਆ ਅਚਾਰ। ਇੱਕ ਨੂੰ ਢਿੱਡ 'ਚ ਸੂਲ ਉੱਠਿਆ ਤੇ ਬਾਕੀ ਰਹਿ ਗਏ ਚਾਰ। ਚਾਰ ਤੁਰੇ ਬੋਲੀਆਂ ਪਾਉਂਦੇ, ਲਈ ਲੜਾਈ ਲੈ। ਇੱਕ ਨੂੰ ਪੁਲਿਸ ਫੜ ਕੇ ਲੈ ਗਈ ਤੇ ਬਾਕੀ ਰਹਿ ਗਏ ਤ੍ਰੈ। ਤਿੰਨਾਂ ਮੰਡੀ ਮੇਲੇ ਪਹੁੰਚੇ, ਉੱਥੇ ਬਹੁਤ ਘੱਟਾ ਤੇ ਬੋ। ਤੇ ਇੱਕ ਨੂੰ ਉੱਥੇ ਤਾਪ ਚੜ੍ਹ ਗਿਆ ਤੇ ਬਾਕੀ ਰਹਿ ਗਏ ਦੋ। ਦੋਵਾਂ ਤੰਦੂਰੇ ਰੋਟੀ ਖਾਧੀ, ਦੋਵਾਂ ਤੰਦੂਰੇ ਰੋਟੀ ਖਾਧੀ, ਉੱਥੇ ਪੈ ਗਈ ਫਿੱਕ। ਇੱਕ ਨੂੰ ਉੱਥੇ ਲੱਗ ਗਈਆਂ ਟੱਟੀਆਂ ਤੇ ਬਾਕੀ ਰਹਿ ਗਿਆ ਇੱਕ। ਇੱਕ ਜਦੋਂ ਪਿੰਡ ਪਹੁੰਚਿਆ, ਉਹਨੇ ਕੀ ਕੀਤਾ? ਪੈਦਲ ਚੱਲ ਕੇ ਘਰ ਪਹੁੰਚਿਆ, ਲੱਗਾ ਵਜਾਉਣ ਢੋਲ, ਲੋਕੋ ਮੇਲੇ ਕਦੇ ਨਾ ਜਾਣਾ, ਉੱਥੇ ਦੁੱਖਾਂ ਦੀ ਫੌਜ। ਲੋਕੋ ਮੇਲੇ ਕਦੇ ਨਾ ਜਾਣਾ, ਉੱਥੇ ਦੁੱਖਾਂ ਦੀ ਫੌਜ। Thank you.